ਦੋ ਸੌ ਦੇ ਨੇੜੇ ਬੱਕਰੀ ਚਲੀ ਗਈ ਹੈ ਭਰਾਵਾ। ਛਿਆਨਵੇਂ ਨਗ ਤਾਂ ਵੱਡੇ ਵੱਡੇ ਮਰ ਗਏ। ਬੱਚੇ ਤਾਂ ਗਿਣੇ ਹੀ ਨਹੀਂ ਅਸੀਂ, ਬੱਚਿਆਂ ਦੇ ਵਿਚਾਰਿਆਂ ਦੀ ਨਿਗਾਹ ਹੀ ਨਹੀਂ ਗਈ ਬੱਚਿਆਂ ਦੇ, ਕਿੰਨੇ ਕੁ ਗਏ ਕਿੰਨੇ ਕੁ ਨਹੀਂ ਗਏ। ਪੰਦਰਾਂ ਪੰਦਰਾਂ ਸੋਲਾਂ ਸੋਲਾਂ ਇੱਕ ਦਿਨ ਨੱਪਣੀਆਂ ਯਾਰ, ਕਾਲਜਾ ਪਾੜਦਾ। ਮੈਂ ਰੱਬ ਨੇ ਧੱਕਾ ਨਹੀਂ ਕਰਨਾ, ਕਦੇ ਮਾੜਾ ਨਹੀਂ ਕੀਤਾ ਯਾਰ ਕਿਸੇ ਦਾ, ਕਦੇ ਵੀ ਨਹੀਂ ਕੀਤਾ। ਕੋਈ ਬੰਦਾ ਹੱਥ ਖੜਾ ਕਰਕੇ ਕਹੇ ਯਾਰ ਸਾਡਾ ਮਾੜਾ ਕੀਤਾ।
ਅੱਜ ਅਸੀਂ ਇੱਕ ਉਸ ਗਰੀਬ ਪਰਿਵਾਰ ਦੇ ਫਾਰਮ ਦੇ ਵਿੱਚ ਮੌਜੂਦ ਹੈ। ਫਰੀਦਕੋਟ ਦੇ ਜਰਮਨ ਕਲੋਨੀ ਦੱਸੀ ਜਾ ਰਹੀ ਹੈ। ਇਸ ਪਰਿਵਾਰ ਦੇ ਨਾਲ ਵੱਡਾ ਹਾਦਸਾ ਵਾਪਰਿਆ। ਹਾਦਸਾ ਕੀ ਹੈ, ਜਦੋਂ ਕਿ ਆਪਾਂ ਘਰ ਦੇ ਵਿੱਚ ਇੱਕ ਕੁੱਤਾ ਵੀ ਰੱਖ ਲਈਏ, ਜੋ ਕੁੱਤਾ ਉਹ ਚਲਿਆ ਜਾਂਦਾ ਤਾਂ ਉਸ ਪਰਿਵਾਰ ਦੇ ਕਾਫੀ ਜਿਹੜਾ ਸਹਿਮ ਦਾ ਮਾਹੌਲ ਬਣ ਜਾਂਦਾ। ਤਾਂ ਪਰ ਜਦੋਂ ਕਿਸੇ ਦੇ ਪਸ਼ੂ ਪਾਲੇ ਹੋਣ, ਉਹ ਚਲੇ ਜਾਣ, ਤਾਂ ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਉਸ ਪਰਿਵਾਰ ਦੇ ਨਾਲ ਕੀ ਬੀਤਦੀ ਹੋਊਗੀ, ਅਤੇ ਪਰਿਵਾਰ ਵੀ ਜੇਕਰ ਗਰੀਬ ਹੋਵੇ ਤਾਂ ਤਾਂ ਇਸ ਪਰਿਵਾਰ ਦੇ ਅਜਿਹੀ ਘਟਨਾ ਵਾਪਰੀ ਹੈ ਕਿਉਂਕਿ ਦੋ ਸੌ ਦੇ ਕਰੀਬ ਬੱਕਰੀਆਂ ਇਹਨਾਂ ਦੀਆਂ ਚਲੀਆਂ ਗਈਆਂ ਨੇ। ਦੱਸਿਆ ਜਾ ਰਿਹਾ ਕਿ ਬੈਂਕਾਂ ਦੇ ਕੋਲੋਂ ਲੋਨ ਚੱਕ ਕੇ ਜਿਹੜੀਆਂ ਇਹ ਬੱਕਰੀਆਂ ਇਹਨਾਂ ਵੱਲੋਂ ਲਈਆਂ ਗਈਆਂ ਸੀਗੀਆਂ, ਅਤੇ ਪਰ ਕਿਸੇ ਬਿਮਾਰੀ ਦੇ ਨਾਲ ਇਹ ਬੱਕਰੀਆਂ ਦੀ ਮੌਤ ਹੋ ਚੁੱਕੀ ਹੈ। ਤਾਂ ਗੱਲਬਾਤ ਕਰਾਂਗੇ ਆਪਾਂ ਇਸ ਪਸ਼ੂ ਪਾਲਕ ਦੇ ਨਾਲ, ਆਖਰ ਕੀ ਕਾਰਨ ਹੈ, ਕਿਉਂ ਘਟਨਾ ਵਾਪਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਾਰਨ ਬਣਿਆ ਜੀ, ਕਿੰਨੀਆਂ ਬੱਕਰੀਆਂ ਸੀ? ਔਰ
ਬਾਈ ਦੋ ਸੌ ਦੇ ਨੇੜੇ ਬੱਕਰੀ ਚਲੀ ਗਈ ਹੈ ਭਰਾਵਾ। ਛਿਆਨਵੇਂ ਨਗ ਤਾਂ ਵੱਡੇ ਵੱਡੇ ਮਰ ਗਏ। ਬੱਚੇ ਤਾਂ ਗਿਣੇ ਹੀ ਨਹੀਂ ਅਸੀਂ, ਬੱਚਿਆਂ ਦੇ ਵਿਚਾਰਿਆਂ ਦੀ ਨਿਗਾਹ ਹੀ ਨਹੀਂ ਗਈ ਬੱਚਿਆਂ ਦੇ, ਕਿੰਨੇ ਕੁ ਗਏ ਕਿੰਨੇ ਕੁ ਨਹੀਂ ਗਏ। ਜਾਂ ਤਾਂ ਥਾਂ ਜਾਂਦਾ ਜਿੱਥੇ ਨੱਪੇ ਜਾਂ ਅਸੀਂ ਜਾਂਦੇ। ਸਿੱਟਣ ਨੂੰ ਵੀ ਥਾਂ ਨਹੀਂ ਸਾਲਾ ਜਿੱਥੇ ਸਿੱਟ ਹੀ ਆਈ। ਇਹਨਾਂ ਦੇ ਥੱਲੇ ਹੀ ਨੱਪੀ ਜਾਂਦੇ। ਪੰਦਰਾਂ ਪੰਦਰਾਂ ਸੋਲਾਂ ਸੋਲਾਂ ਇੱਕ ਦਿਨ ਨੱਪਣੀਆਂ ਯਾਰ, ਕਾਲਜਾ ਪਾੜਦਾ। ਮੈਂ ਰੱਬ ਨੇ ਧੱਕਾ ਨਹੀਂ ਕਰਨਾ, ਕਦੇ ਮਾੜਾ ਨਹੀਂ ਕੀਤਾ ਯਾਰ ਕਿਸੇ ਦਾ, ਕਦੇ ਵੀ ਨਹੀਂ ਕੀਤਾ। ਕੋਈ ਬੰਦਾ ਹੱਥ ਖੜਾ ਕਰਕੇ ਕਹੇ ਯਾਰ ਸਾਡਾ ਮਾੜਾ ਕੀਤਾ।
ਪਰਿਵਾਰ
ਇੰਨਾ ਘਾਟਾ ਨਹੀਂ ਪੂਰਾ ਨਹੀਂ ਹੋ ਸਕਦਾ ਭਰਾਵਾ ਇਹ ਕਿਸੇ ਹਿਸਾਬ 'ਚ। ਘੱਟ ਤੋਂ ਘੱਟ ਪੰਜਾਹ ਸਾਲ ਪਿੱਛੇ ਜਾ ਵੜੇ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਲੈ ਭਰਾਵਾ, ਪੰਦਰਾਂ ਵੀਹ ਹਜ਼ਾਰ ਤੋਂ ਘੱਟ ਬੱਕਰੀ ਨਹੀਂ ਆਉਣੀ ਗੀ।
ਯਾਨੀ ਕਿ ਢਾਈ ਤਿੰਨ ਲੱਖ ਰੁਪਏ ਦਾ ਆਪਾਂ ਮੰਨ ਸਕਦੇ ਹੋਗਾ।
ਇਹਦਾ ਬਾਈ ਢਾਈ ਤਿੰਨ ਲੱਖ ਯਾਰ, ਮੈਂ ਜਮਾਂ ਮੇਰੇ ਰੁਪਇਆ ਪੱਲੇ ਹੀ ਕੁਛ ਨਹੀਂ ਰਿਹਾ। ਕੀ ਕਰੂੰਗਾ ਮੈਂ ਇਹਨਾਂ ਨਾਲ? ਕੀ ਮੈਂ ਕਿਸ਼ਤ ਤਾਰੂੰਗਾ, ਲਿਮਟ ਭਰੂੰਗਾ, ਕੀ ਘਰੇ ਖਾਊਂਗਾ ਯਾਰ? ਇਹਨਾਂ ਕੀ ਕਰ ਦੇਣਗੀਆਂ ਵਿਚਾਰੀਆਂ? ਹਜੇ ਛੇ ਮਹੀਨੇ ਤੇ ਊਂ ਨਹੀਂ ਸੈੱਟ ਹੀ ਨਹੀਂ ਹੁੰਦੀਆਂ।
ਅਜਿਹੀ ਕਿਹੜੀ ਬਿਮਾਰੀ ਹੋ ਗਈ ਜਿਹੜੀ ਲਗਾਤਾਰ ਕਦੋਂ ਜਿਹੜੀ ਮੌਤ ਹੋਣ ਲੱਗੀ ਇਹਨਾਂ ਦੀ?
ਮਾਘੀ ਵਾਲੇ ਪਹਿਲਾਂ ਇੱਕ ਦੋ ਇੱਕ ਤੋਂ ਮਾਘੀ ਵਾਲੇ ਦਿਨ ਤੋਂ ਕੰਮ ਸਟਾਰਟ ਹੋਇਆ ਬਾਈ, ਕਿਤੇ ਅੱਠ, ਕਿਤੇ ਸੱਤ, ਕਿਤੇ ਪੰਦਰਾਂ, ਫਿਰ ਤਾਂ ਆਸ ਹੀ ਨਹੀਂ ਰਹੀ ਕੋਈ।
ਡਾਕਟਰਾਂ ਨਾਲ ਰਾਬਤਾ ਨਹੀਂ ਕੀਤਾ ਕੋਈ?
ਡਾਕਟਰ ਆਉਂਦੇ ਆ ਵਿਚਾਰੇ, ਤੜਕੇ ਹੱਥ ਨਹੀਂ ਆਉਂਦੇ ਆ ਵਿਚਾਰੇ। ਉਹਨਾਂ ਦਾ ਵਿਚਾਰਾ ਜਿੰਨੇ ਵੱਸ ਆ ਉਹ ਕਰਕੇ ਜਾਂਦੇ ਤੇ ਸੁਬਾਹ ਸ਼ਾਮ ਆਉਂਦੇ ਆ, ਜੇ ਫਿਰ ਲੋੜ ਪੈਂਦੀ ਦੁਪਹਿਰੇ ਵੀ ਆਉਂਦੇ ਆ ਵਿਚਾਰੇ। ਕਿਸਮਤ ਮਾੜੀ ਸੀ ਭਰਾਵਾ ਦੀ। ਰੱਬ ਵੀ ਵੇਖੀ ਜਾਂਦਾ ਵੀ ਇਕੱਠੀਆਂ ਕਰ ਲੈਂਦੇ ਕਿਰਾਂ ਨੂੰ, ਇਕੱਠੀਆਂ ਕਰ।
ਹੁਣ ਤਾਂ ਬਸ ਕੁਛ ਵੀ ਨਹੀਂ, ਇੰਨੀਆਂ ਕੀ ਰਹਿ ਗਈਆਂ।
ਬਸ ਭਰਾ।
ਇਹ ਸਾਰਾ ਭਰਿਆ ਸੀ ਤੁਹਾਡਾ ਫਾਰਮ?
ਮੈਂ ਕਹਿੰਦਾ ਬਾਈ ਬਸਤੀ ਵਾਲਿਆਂ ਨੂੰ ਪੁੱਛ ਕੇ ਵੇਖੋ, ਕੁੜੀ ਸੜਕ ਭਰੀ ਤੁਰੀ ਹੁੰਦੀ ਸੀ ਜਦੋਂ ਆਉਂਦੀ, ਇਹਨਾਂ ਨੇ ਵੇਖ ਕੇ ਜਾਈ ਜਾਂਦੇ ਸੀ ਯਾਰ। ਤੈਨੂੰ ਮਗਰ ਜਾਣ ਨੂੰ ਵੀ ਜੀਅ ਨਹੀਂ ਕਰਦਾ।
ਬਿਮਾਰੀ ਕਿਹੜੀ ਹੈ ਪਤਾ ਲੱਗਿਆ ਕੋਈ?
ਪੀ ਪੀ ਆਰ ਦੱਸਦੇ ਬਾਈ, P P R, P P R, P P R ਕਾਹਦੀ ਭਰਾਵਾ, ਕਿਸਮਤ 'ਚ ਹੀ ਵੜ ਗਈ ਕੁੜੀ ਯਾਰ।
ਹੋਰ ਵੀ ਕਿਸੇ ਦਾ ਨੁਕਸਾਨ ਹੋਇਆ ਸੁ- ਸੁਣਿਆ ਕਿਤੇ?
ਮਚਾਕੀ ਪਿੰਡ ਦੱਸਦੇ ਆ ਜੀ, ਚਾਲੀ ਪੰਤਾਲੀ ਨਗ ਸੀ ਉਹਦੇ ਵਿਚਾਰੇ ਦੇ, ਮਰ ਗਏ ਸਾਰੇ ਵਿਚਾਰੇ ਦੇ। ਇੱਥੇ ਤਾਂ ਹੋਰ ਨੇੜੇ ਤੱਕ ਤਾਂ ਨਹੀਂ ਸੁਣਿਆ।
ਹੁਣ ਡਾਕਟਰ ਕੀ ਕਹਿੰਦੇ, ਜਿਹੜੀਆਂ ਬਚੇ ਆ ਤੁਹਾਡੀਆਂ ਬੱਕਰੀਆਂ, ਇਹਨਾਂ ਦਾ ਬਚਾਅ ਹੋ ਜਾਊਗਾ ਕਿ ਨਹੀਂ?
ਆਂਦੇ ਭਰਾ ਬਚਾਅ ਹੋ ਜਾਊਗਾ, ਠੀਕ ਆ, ਉਹਦਾ ਇਹ ਤਾਂ ਸੈੱਟ ਆ, ਦੋ ਬਾਲੀਆਂ ਢਿੱਲੀਆਂ।
ਕਿਤੇ ਨਾ ਕਿਤੇ ਜਦੋਂ ਅਜਿਹੀ ਘਟਨਾ ਵਾਪਰਦੀ ਹੈ, ਉਹ ਵੀ ਕਿਸੇ ਮਿਡਲ ਫੈਮਿਲੀ ਦੇ ਨਾਲ, ਗਰੀਬ ਪਰਿਵਾਰ ਦੇ ਨਾਲ, ਅਤੇ ਕਾਫੀ ਜਿਹੜੇ ਲੋਕ ਹੁੰਦੇ ਹੈ, ਐਨ ਆਰ ਆਈ ਹੁੰਦੇ ਹੈ ਜਾਂ ਆਪਣੇ ਪੰਜਾਬ ਦੇ ਲੋਕ ਆ, ਉਹ ਮਦਦ ਕਰਨ ਦੀ ਕੋਸ਼ਿਸ਼ ਕਰਦੇ ਹੈ।
ਠੀਕ ਆ ਜੀ, ਧੰਨਵਾਦ ਉਹਨਾਂ ਦਾ ਜਿਹੜੇ ਕਰਨਗੇ।
ਕੀ ਤੁਸੀਂ ਕੋਈ ਡਿਮਾਂਡ ਕਰ ਸਕਦੇ ਹੋ ਕੋਈ ਸਰਕਾਰ ਤੋਂ ਜਾਂ
ਕਾਰਾਂ ਤੋਂ ਭਰਾਵਾ ਕੀ ਮੈਂ ਤੁਹਾਨੂੰ ਪਤਾ ਹੀ ਹੈ ਜਿਹੜਾ ਕੁਛ।
ਨਹੀਂ? ਜੇ ਜਿਹੜਾ ਹੁਣ ਤੁਸੀਂ ਲੋਨ ਚੱਕਿਆ ਜਾਂ ਲਿਮਟ ਚੱਕੀ ਹੈ, ਉਸ ਦਾ ਹੀ ਤੁਹਾਡਾ ਕਿਤੇ ਨਾ ਕਿਤੇ ਰਾਹਤ ਮਿਲ ਜੇ ਤੁਹਾਨੂੰ।
ਮਿਲ ਜੇ ਚੰਗਾ ਭਰਾਵਾ, ਨਹੀਂ ਕਿੱਥੋਂ ਭਰਾਂਗੇ, ਕਾਹਦੇ ਨਾਲ ਭਰਾਂਗੇ? ਘਰ ਵੇਚਾਂਗੇ, ਹੋਰ ਕੀ ਕਰਾਂਗੇ।
ਪਰਿਵਾਰ 'ਚ ਕੌਣ ਕੌਣ ਆ ਜੀ?
ਗੁੜੀਆ ਇੱਕ, ਮਾਤਾ ਇੱਕ, ਮੈਂ ਘਰ ਵਾਲੀ।
ਪਰਿਵਾਰ ਦੇ ਕੀ ਹਾਲਾਤ ਆ ਹੁਣ?
ਠੀਕ ਹੈ ਭਰਾ, ਪਰਿਵਾਰ ਦੇ ਹਾਲਾਤ ਆ ਤੁਹਾਨੂੰ ਦਿਸੀ ਜਾਂਦੇ, ਜਿਹੜਾ ਕੁਛ ਹੈਗਾ ਸੀ, ਜਿਹੜਾ ਕੁਛ ਹੈਗਾ ਉਹ ਉੱਠ ਗਿਆ, ਹਾਲਾਤ ਕਾਹਦੇ ਹੋਣੇ।
ਕਿਉਂਕਿ ਜਿਵੇਂ ਮੈਂ ਅੱਗੇ ਕਿਹਾ, ਕਿਸੇ ਦੇ ਕੁੱਤਾ ਰੱਖਿਆ ਹੋਵੇ, ਪਾਲਿਆ ਹੋਵੇ ਨਾ, ਕੁੱਤਾ ਜਦੋਂ ਚੱਲ ਜਾਂਦਾ ਅਤੇ ਉਸ ਪਰਿਵਾਰ ਦੇ ਹਾਲਾਤ ਕੀ ਬਣ ਜਾਂਦੇ। ਤੁਹਾਡੀਆਂ ਤਾਂ ਫਿਰ ਇੰਨੀਆਂ ਬੱਕਰੀਆਂ ਜਿੰਨਾਂ ਤੋਂ ਮੁਨਾਫਾ ਸੀਗਾ।
ਬਾਈ ਯਾਰ ਮਹਾਰਾਜ ਨੂੰ ਪਤਾ ਜਾਂ ਜਾਂ ਮੈਨੂੰ ਪਤਾ ਬਸ।
ਨੀਂਦ ਵੀ ਨਹੀਂ ਆਉਂਦੀ ਹੋਣੀ ਤਾਂ ਸਾਰੇ ਪਰਿਵਾਰ
ਨੀਂਦ ਤਾਂ ਭਰਾ, ਨੀਂਦ ਤਾਂ ਤਿੰਨ ਮਹੀਨੇ ਹੋ ਗਏ, ਨੀਂਦ ਤਾਂ ਪਹਿਲਾਂ ਵੀ ਨਹੀਂ ਆਉਂਦੀ ਸੀ ਕੁੜੀ, ਪਤਾ ਨਹੀਂ ਕੀ ਕਿਸਮਤ 'ਚ ਹੀ ਕੋਈ ਕੁੜੀ ਆ ਦੱਸੀ ਜਾਂਦਾ ਸੀ ਉਹ ਵੀ। ਮਾਘੀ ਵਾਲੇ ਦਿਨ ਤੋਂ ਲਾ ਕੇ ਸੌਂ ਗਏ ਨਹੀਂ ਸਾਰੀ ਰਾਤ ਰਿਹਾ। ਅੱਗੇ ਸਾਲੀਆਂ ਆਵਾਜ਼ ਮਾਰ ਤੋਂ ਆ ਜਾਂਦੀ, ਹੁਣ ਨਹੀਂ ਆਉਂਦੀ।
ਨੂੰ ਉਹੀ ਯਾਦਾਂ ਆਈ ਜਾਂਦੀਆਂ ਫਿਰ।
ਸਾਰੀ ਰਾਤ ਤੁਰਿਆ ਫਿਰਦਾ, ਕੋਈ ਆਵਾਜ਼ ਮਾਰਦਾ ਕੋਈ ਨਹੀਂ ਉੱਠਦੀ ਥੱਲੇ। ਇੱਥੇ ਕੁੜੀ ਆਵਾਜ਼ ਨਹੀਂ ਦੇਣ ਦਿੰਦੀਆਂ, ਸਾਰੀਆਂ ਮਗਰ ਲੱਗ ਜਾਂਦੀਆਂ।
ਤਾਂ ਸੁਣਿਆ ਤੁਸੀਂ ਪਰਿਵਾਰ ਦੇ ਹਾਲਾਤ ਕੀ ਨੇ। ਇਸ ਬੱਕਰੀਆਂ ਨੂੰ ਜਿਸ ਨੇ ਆਪਣੇ ਬੱਚਿਆਂ ਵਾਂਗੂ ਪਾਲਿਆ ਸੀਗਾ ਅਤੇ ਜਦੋਂ ਚਲੀਆਂ ਜਾਣ, ਕਿਉਂਕਿ ਇਹਨਾਂ ਦੇ ਕਰਕੇ ਇਹਨਾਂ ਦਾ ਜਿਹੜਾ ਘਰ ਚੱਲਦਾ ਸੀਗਾ, ਤਾਂ ਇਹ ਤੁਸੀਂ ਸੋਚ ਸਕਦੇ ਹੋ ਕਿ ਉਸ ਪਰਿਵਾਰ ਦੇ ਹਾਲਾਤ ਕੀ ਹੋਣਗੇ, ਕੀ ਉਹਨਾਂ ਦੀ ਬੀਤਦੀ ਹੋਊਗੀ, ਕਿਉਂਕਿ ਇਸ ਵਿਅਕਤੀ ਦੇ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕ ਰਹੇ। ਜਿੰਨਾ ਟਾਈਮ ਖਬਰ ਕੀਤੀ ਹੈ ਉਹਦੇ ਅੱਖਾਂ ਦੇ ਵਿੱਚੋਂ ਹੰਝੂ ਹੀ ਨਿਕਲਦੇ ਰਹੇ ਨੇ, ਹੰਝੂ ਵਹਿ ਰਹੇ ਨੇ ਅਤੇ ਹੰਝੂ ਨਹੀਂ ਰੁਕ ਰਹੇ। ਕਾਰਨ ਕੀ ਹੈ? ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ। ਜਿਵੇਂ ਉਹਨੇ ਦੱਸਿਆ ਕਿ ਕੋਈ ਬਿਮਾਰੀ ਅਜਿਹੀ ਫੈਲੀ ਹੈ ਜਿਸ ਦੇ ਨਾਲ ਦੋ ਸੌ ਦੇ ਕਰੀਬ ਇਸ ਪਰਿਵਾਰ ਦੀਆਂ ਬੱਕਰੀਆਂ ਇਹਨਾਂ ਦੇ ਹੱਥਾਂ 'ਚੋਂ ਚਲੀਆਂ ਗਈਆਂ ਨੇ। ਤਾਂ ਡਾਕਟਰਾਂ ਵੱਲੋਂ ਜਿਹੜਾ ਇਲਾਜ ਬਿਲਕੁਲ ਕੀਤਾ ਜਾ ਰਿਹਾ। ਤਾਂ ਹੁਣ ਜਿਹੜੀਆਂ ਬੱਕਰੀਆਂ ਰਹਿ ਗਈਆਂ ਨੇ ਉਹਨਾਂ ਦਾ ਵੀ ਟਰੀਟਮੈਂਟ ਚੱਲ ਰਿਹਾ ਹੈ। ਤੁਹਾਡਾ ਕੀ ਨਾਮ ਹੈ?
ਮੇਰਾ ਸੁਖਵੰਤ ਸਿੰਘ ਹੈ ਜੀ।
ਸੁਖਵੰਤ ਸਿੰਘ ਜੀ, ਤੁਹਾਡੇ ਜਿਹੜਾ ਕਲੋਨੀ ਦੇ ਵਿੱਚ ਹੀ ਇੱਕ ਕਾਫੀ ਵੱਡਾ ਨੁਕਸਾਨ ਹੋਇਆ ਹੈ, ਕਿਵੇਂ ਕਹਿੰਦੇ?
ਹਾਂਜੀ, ਬਹੁਤ ਵੱਡਾ ਨੁਕਸਾਨ ਹੋਇਆ ਜੀ ਇੱਥੇ। ਕਿੱਦਾਂ ਕੋਈ ਪੀ ਪੀ ਏ ਵਾਇਰਸ ਆਇਆ ਕੋਈ ਇੱਦਾਂ ਦੀ ਬਿਮਾਰੀ ਦਾ, ਉਹਦੇ ਕਰਕੇ ਹੋ ਰਹੀਆਂ ਛਿਆਨਵੇਂ ਦੇ ਲਗਭਗ ਵੱਡੀਆਂ ਬੱਕਰੀਆਂ ਡੈਥ ਹੋ ਗਈਆਂ, ਬਾਕੀ ਬੱਚੇ ਪਤਾ ਨਹੀਂ ਛੋਟੇ ਛੋਟੇ ਕਿੰਨੇ ਕੁ ਗੁਜ਼ਰ ਗਏ ਜੀ। ਸਾਨੂੰ ਸਾਨੂੰ ਸਰਕਾਰ ਮੂਹਰੇ ਅਪੀਲ ਕੀਤੀ ਜਾਂਦੀ ਹੈ ਕਿ ਜਿੰਨੀ ਮਦਦ ਹੋ ਸਕੇ ਕਰੋ ਸਾਡੀ।
ਜੋ ਬੱਕਰੀਆਂ ਦੀ ਜਾਨ ਜਾਂਦੀ ਸੀ ਤੁਹਾਨੂੰ ਪਤਾ ਲੱਗ ਜਾਂਦਾ ਸੀ, ਤੁਸੀਂ ਆਉਂਦੇ ਸੀ ਇਹਨਾਂ ਕੋਲ?
ਹਾਂਜੀ, ਜਦੋਂ ਨਹੀਂ ਮੈਨੂੰ ਤਾਂ ਹਾਂ ਕਈ ਕਈ ਵਾਰ ਹੁੰਦਾ ਸੀਗਾ, ਉਦੋਂ ਹੀ ਭੱਜੇ ਆਈਦਾ ਸੀ, ਵਿਚਾਰੇ ਨੂੰ ਕੀ ਗੱਲ ਹੋ ਗਈ, ਬੇਜ਼ਬਾਨ ਆ, ਚਲੋ ਇਹਨਾਂ ਨੇ ਕਿਹੜਾ ਮੂੰਹੋਂ ਕੁਛ ਬੋਲ ਕੇ ਦੱਸਣਾ ਬਾਈ ਜੀ। ਬਾਕੀ ਬਾਈ ਜੀ ਨੇ ਕੀਤਾ ਬਹੁਤ ਇਹਨਾਂ ਦਾ, ਬੇਜ਼ਬਾਨਾਂ ਦਾ, ਆਪਦੇ ਪਰਿਵਾਰ ਨੂੰ ਰੱਖੀਆਂ, ਨਾ ਕਦੇ ਇਹਨਾਂ ਨੇ ਵੱਢਣ ਵਾਲਿਆਂ ਨੂੰ ਦਿੱਤੀਆਂ ਅੱਜ ਤੱਕ। ਉਹੀ ਪਰਿਵਾਰ ਚੱਲ ਰਿਹਾ ਜਿੱਦਾਂ ਦਾ ਪਹਿਲਾਂ ਸੀ। ਇਹਨਾਂ ਨੇ ਵੀ ਪਹਿਲਾਂ ਜਦੋਂ ਬੱਕਰੀਆਂ, ਜਦੋਂ ਇਹਨਾਂ ਨੇ ਕੰਮ ਸਟਾਰਟ ਕੀਤਾ ਸੀ, ਉਦੋਂ ਵੀ ਕਿਸੇ ਬੁੱਚੜ ਤੋਂ, ਦੁਕਾਨ ਤੋਂ ਛੋਟਾ ਬੱਚਾ ਲਿਆਂਦਾ ਸੀ ਬਚਾ ਕੇ। ਹਾਂਜੀ, ਇਹਨਾਂ ਨੇ ਛੋਟਾ ਬੱਚਾ ਲਿਆਂਦਾ ਸੀ ਬਚਾ ਕੇ, ਉਹ ਤੋਂ ਫਿਰ।
ਅੱਛਾ, ਇਹਨਾਂ ਨੂੰ ਤਰਸ ਆ ਗਿਆ, ਕਿਤੇ ਦੁਕਾਨ 'ਤੇ ਵੀ ਕੋਈ ਰੱਖੀ ਬੈਠਾ ਸੀ, ਉੱਥੋਂ ਲੈ ਕੇ ਆਇਆ ਵਾਪਸ।
ਹਾਂਜੀ ਹਾਂਜੀ, ਕਿਤੇ ਰਾਤ ਨੂੰ ਕਿਤੇ ਦੇਖੀ ਗਿਆ ਬਾਈ ਹੋਣਾ ਵੱਲ, ਅਤੇ ਬਾਈ ਹੋਣੀ ਮੁੜ ਕੇ ਇਹਨਾਂ ਤੋਂ ਦੇਖ ਰਿਹਾ ਨਹੀਂ ਗਿਆ ਹੈਗਾ, ਮੁੜ ਕੇ ਉੱਥੋਂ ਬਚਾ ਕੇ ਲਿਆਈ ਛੋਟਾ ਜਿਹਾ ਬੱਚਾ। ਉਹਦੀ ਕਿਰਪਾ ਜਿੱਥੇ ਵੀ ਇਹਨਾਂ ਨੂੰ ਦੱਸ ਪੈਂਦੀ, ਜਦੋਂ ਇਹਨਾਂ ਕੋਲੇ ਕੁਛ ਮਾਇਆ ਹੁੰਦੀ, ਪੈਸੇ ਹੁੰਦੇ ਸੀ, ਉੱਥੋਂ ਬਚਾ ਲਿਆਉਂਦੇ। ਭਲਾ ਬੱਕਰਾ ਹੁੰਦਾ, ਇਹਨਾਂ ਨੂੰ ਬੱਕਰੀ ਨਾਲ ਮਤਲਬ ਨਹੀਂ ਸੀ, ਇਹਨਾਂ ਨੂੰ ਬੇਜ਼ਬਾਨਾਂ ਨਾਲ ਮਤਲਬ ਸੀ ਵੀ ਇਹਨਾਂ ਨੇ ਕਿਹੜਾ ਕੁਛ ਬੋਲ ਕੇ ਦੱਸਣਾ। ਜਿੱਥੇ ਬੱਕਰਾ ਹੁੰਦਾ, ਮੇਮਣਾ ਹੁੰਦਾ, ਕੁਛ ਵੀ ਹੁੰਦਾ, ਇਹਨਾਂ ਨੇ ਉੱਥੋਂ ਬਚਾ ਕੇ ਲੈ ਆਉਣਾ ਜਦੋਂ ਇਹਨਾਂ ਕੋਲੇ ਪੈਸੇ ਹੋਣੇ।
ਹਾਂਜੀ, ਅਜੇ ਤੱਕ ਉਹੀ ਪਰਿਵਾਰ ਚੱਲ ਰਿਹਾ, ਨਾ ਕਦੇ ਇਹਨਾਂ ਨੇ ਵੱਢਣ ਵਾਲਿਆਂ ਨੂੰ ਦਿੱਤਾ। ਉਹ ਤੋਂ ਫਿਰ ਇੱਦਾਂ ਹੋਇਆ, ਇੱਦਾਂ ਗਾਂਹ ਦੀ ਗਾਂਹ ਵੱਧਦੀਆਂ ਗਈਆਂ, ਵੱਧਦੀਆਂ ਗਈਆਂ, ਮੁੜ ਕੇ ਇਹ ਪਰਿਵਾਰ ਬਣ ਗਿਆ ਇਹਨਾਂ ਦਾ ਵੀ, ਇੱਕ ਪਰਿਵਾਰ ਦਾ ਹਿੱਸਾ ਬਣ ਗਿਆ।
ਗੁਜ਼ਾਰਾ ਇਹਨਾਂ ਦਾ ਇਸੇ ਨਾਲ ਚੱਲਦਾ ਹੈ?
ਹਾਂ, ਗੁਜ਼ਾਰਾ ਇਸੇ ਨਾਲ ਹੀ ਚੱਲਦਾ ਸੀ ਜੀ, ਗੁਜ਼ਾਰਾ ਇਹਨਾਂ ਦਾ ਇਸੇ ਨਾਲ ਹੀ ਚੱਲਦਾ ਸੀ। ਮੁੜ ਕੇ ਹੌਲੀ ਹੌਲੀ ਕਰਦੇ ਕਰਦੇ ਪਤਾ ਨਹੀਂ ਕਿੰਨੀਆਂ ਕੁ ਬੇਜ਼ਬਾਨਾਂ ਦੀ ਜਾਨ ਇਹਨਾਂ ਨੇ ਬਚਾਈ। ਇੱਕ ਇਹ ਨਹੀਂ, ਇਹਨਾਂ ਨੇ ਹੋਰ ਵੀ ਬਹੁਤ ਬਚਾ ਕੇ ਲਿਆਂਦੇ ਆ। ਇਹਨਾਂ ਦਾ ਦਿਲ ਇੱਦਾਂ ਹੋ ਜਾਂਦਾ ਸੀ, ਇਹਨਾਂ ਨੇ ਮੁਰਗੇ ਕੀ, ਖਰਗੋਸ਼ ਕੀ, ਜਿੱਦਾਂ ਜਦੋਂ ਵੀ ਪੈਸੇ ਹੁੰਦੇ ਸੀ ਇਹਨਾਂ ਕੋਲੇ, ਇਹ ਉਦੋਂ ਹੀ ਬਚਾ ਕੇ ਲੈ ਆਉਂਦੇ ਸੀ ਬੁੱਚੜ ਦੇ ਹੱਥੋਂ।
ਜਿਹੜੇ ਮੀਟ ਵਾਲੇ ਵੱਢਦੇ ਕੱਟਦੇ ਸੀ।
ਹਾਂਜੀ ਹਾਂਜੀ, ਉਦੋਂ ਹੀ ਲੈ ਆਉਂਦੇ ਸੀ ਬਚਾ ਕੇ ਉਹਨਾਂ ਤੋਂ। ਇਹ ਇਹ ਬੱਕਰੀਆਂ ਪਤਾ ਨਹੀਂ ਕਿੰਨੀਆਂ ਕੁ ਲਿਆਂਦੀਆਂ ਇਹਨਾਂ ਨੇ ਬਚਾ ਬਚਾ ਕੇ ਜੀ।
ਚਲੋ ਇਹ ਤਾਂ ਭਾਵੁਕ ਹੈ, ਇਹਨਾਂ ਨੇ ਤਾਂ ਕੋਈ ਮੰਗ ਨਹੀਂ ਕੀਤੀ, ਡਿਮਾਂਡ ਨਹੀਂ ਕੀਤੀ, ਨਾ ਸਰਕਾਰ ਤੋਂ, ਨਾ ਕੋਈ ਜਿਹੜੇ ਲੋਕ ਮਦਦ ਕਰਦੇ ਉਹਨਾਂ ਤੋਂ। ਤੁਸੀਂ ਕੀ ਕਰਨਾ ਚਾਹੋ ਇਹਨਾਂ ਵਾਸਤੇ? ਮ- ਕੋਈ ਮੰਗ ਰੱਖਦੇ ਆ
ਹਾਂਜੀ, ਵਿਚਾਰੇ ਦੀ ਇਹਦੀ ਕਮਾਈ ਇਸੇ ਤੋਂ ਸੀ ਜੀ, ਘਰ ਵੀ ਇਸੇ ਤੋਂ ਹੀ ਚੱਲਦਾ ਸੀਗਾ। ਹੁਣ ਕੁਛ ਨਹੀਂ ਵਿਚਾਰੇ ਕੋਲ ਰਹਿ ਗਿਆ। ਹੁਣ ਇੱਦਾਂ ਸਰਕਾਰ ਮੂਹਰੇ ਅਪੀਲ ਕੀਤੀ ਜਾਂਦੀ ਆ ਵੀ ਇਹ ਵਿਚਾਰੇ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਹ ਅੱਗੇ ਤੋਂ ਆਪਣਾ ਕੰਮ ਚਲਾ ਸਕੇ।
ਜਾਂ ਕੋਈ ਐਨ ਆਰ ਆਈ ਜਾਂ ਕੋਈ ਸਮਾਜ ਸੇਵੀ ਜੇ ਕਰ ਸਕਦਾ ਉਹ ਵੀ ਕਰਨਾ ਹੈ,
ਹਾਂਜੀ ਸਰ, ਜੋ ਮੇਰਾ ਭਰਾ ਵੱਡੇ ਜੋ ਸਭ ਜੋ ਮਦਦ ਕਰ ਸਕਦੇ ਆ ਉਹ ਕਰਨ ਵੀਰ ਦੀ, ਜਾਂ ਤਾਂ ਕਿ ਜੋ ਪਰਿਵਾਰ ਦਾ ਗੁਜ਼ਾਰਾ ਚੱਲ ਸਕੇ ਜੀ ਵਧੀਆ।
ਤਾਂ ਜੋ ਪਰਿਵਾਰ ਦਾ ਗੁਜ਼ਾਰਾ ਚੱਲੇ। ਤਾਂ ਦੇਖਦੇ ਹਾਂ ਹੁਣ ਇਸ ਪਰਿਵਾਰ ਦੇ ਜਿਹੜੇ ਪਸ਼ੂ ਹੁਣ ਬਚੇ ਆ ਜਾਂ ਬੱਕਰੀਆਂ ਬਚੀਆਂ, ਉਹਨਾਂ ਦਾ ਬਚਾਅ ਹੁੰਦਾ ਜਾਂ ਨਹੀਂ। ਤਾਂ ਡਾਕਟਰ ਸਾਹਿਬ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ।
ਸਰ, ਸਾਡੇ ਹਿਸਾਬ ਨਾਲ ਪੰਦਰਾਂ ਤੋਂ ਵੀਹ ਹੈ। ਡਾਕਟਰ ਸਾਹਿਬ ਨੇ ਜਿਹੜੀ ਸਾਨੂੰ ਰਿਪੋਰਟ ਦਿੱਤੀ ਹੈ, ਪੰਦਰਾਂ ਤੋਂ ਵੀਹ ਦੀ ਡੈਥ ਹੋਈ ਹੈ ਉਹਨਾਂ ਜਦੋਂ ਦੇ ਉਹ ਟਰੀਟਮੈਂਟ ਕਰ ਰਹੇ ਬਾਈ ਤਰੀਕ ਤੋਂ, ਅਤੇ ਇੱਕ ਸੌ ਤੀਹ ਓਨਰ ਕੋਲ ਸੀ ਬੱਕਰੀ ਉਹਨਾਂ ਦੇ ਰਿਕਾਰਡ ਦੇ ਹਿਸਾਬ ਨਾਲ, ਅਤੇ ਹੁਣ ਤਿੰਨ ਦਿਨ ਤੋਂ ਕੋਈ ਮੋਰਟੈਲਿਟੀ ਨਹੀਂ ਹੋਈ, ਸਭ ਠੀਕ ਚੱਲ ਰਿਹਾ ਉਹਨਾਂ ਦਾ।
ਤੇ ਸਰ, ਕਾਰਨਾਂ ਦਾ ਕੁਛ ਪਤਾ ਚੱਲ ਸਕਦਾ?
ਅਤੇ ਇਹ ਪੀ ਪੀ ਆਰ ਕਲੀਨਿਕਲ ਸਿੰਪਟਮ ਤੋਂ ਦੇਖ ਕੇ ਉਹਨਾਂ ਨੇ ਪੀ ਪੀ ਆਰ ਦਾ ਸਸਪੈਕਟ ਦਿੱਤਾ ਸੀ, ਉਹੀ ਟਰੀਟਮੈਂਟ ਦਿੱਤਾ ਅਤੇ ਉਹਦੇ ਹਿਸਾਬ ਨਾਲ ਉਹ ਠੀਕ ਹੋ ਗਏ ਅਤੇ ਬੱਕਰੀਆਂ ਠੀਕ ਹੋ ਰਹੀ ਹੈ। ਡਾਕਟਰ ਸਾਹਿਬ ਸਵੇਰੇ ਅਤੇ ਸ਼ਾਮ ਨੂੰ ਦੋਨੇ ਟਾਈਮ ਸਾਡੀ ਟੀਮ ਜਾਂਦੀ ਹੈ ਨਾਲ ਉਹਨਾਂ ਦੇ ਸਟਾਫ ਦੇ, ਵੀ ਉਹ ਕੰਟਰੋਲ ਹੋਈ ਹੈ ਬਿਮਾਰੀ। ਜਿਹੜੀ ਵੈਕਸੀਨ ਲੱਗਦੀ ਨਾ, ਢਾਈ ਸਾਲ ਤੋਂ ਬਾਅਦ ਲੱਗਦੀ ਹੈ। ਹੁਣ ਸਰਕਾਰ ਨੇ ਵੈਕਸੀਨ ਭੇਜਤੀ ਹੈ, ਕਈ ਪਿੰਡਾਂ 'ਚ ਸਾਡੇ ਵੈਕਸੀਨ ਲੱਗ ਵੀ ਗਈ ਹੈਗੀ ਹੈ, ਕਿਉਂਕਿ ਇਸ ਫਾਰਮ 'ਤੇ ਹਜੇ ਲੱਗ ਨਹੀਂ ਸਕਦੀ ਵੈਕਸੀਨ। ਇਨਸਾਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ, ਇਹ ਸਿਰਫ ਸ਼ੀਪ ਗੋਟ 'ਚ ਹੀ ਹੋਣੀ ਹੈ, ਹਿਊਮਨ 'ਚ ਨਹੀਂ ਹੋਣੀ, ਨਾ ਲਾਰਜ ਐਨੀਮਲ 'ਚ ਵੀ, ਕਾਓ ਬੈਫਲੋ 'ਚ ਵੀ ਨਹੀਂ ਹੋਣੀ ਇਹ ਬਿਮਾਰੀ। ਇਹ ਫ੍ਰੀ ਇਲਾਜ ਹੋ ਰਿਹਾ, ਉਹਦੇ ਕੋਲ ਕੋਈ ਪੈਸਾ ਨਹੀਂ ਲੈ ਰਹੇ ਅਸੀਂ ਬੰਦੇ ਕੋਲ। ਸਾਰੀ ਸਰਕਾਰੀ ਦਵਾਈਆਂ ਹੈਗੀਆਂ ਸੀ, ਉਹਨਾਂ ਦਾ ਅਸੀਂ ਟਰੀਟਮੈਂਟ ਕੀਤਾ ਅਤੇ ਇੰਪਰੂਵਮੈਂਟ ਕਾਫੀ ਹੋ ਗਈ ਹੈ ਇਹਦੀ। ਇਹ ਵੀ ਹੁਣ ਵੈਕਸੀਨ ਦਿੰਦੇ ਆ ਬਹੁਤ ਸਾਰੇ ਲੋਕ, ਫ੍ਰੀ ਆਫ ਕੋਸਟ ਹੀ ਹੁੰਦੀ ਵੈਕਸੀਨ ਸਾਰੀ, ਇੱਕ ਗਲ ਘੋਟੂ ਦੀ ਹੁੰਦੀ ਭਾਵੇਂ, ਬਾਕੀ ਸਾਰੀ ਵੈਕਸੀਨ ਜਿੰਨੀ ਵੀ ਆਉਂਦੀ, L S D, F M D, sorry free of cost ਹੁੰਦੀ ਹੈ।
ਠੀਕ ਹੈ ਸਰ।
ਇਹ ਕਿਉਂਕਿ ਵਾਇਰਲ ਡਿਜ਼ੀਜ਼ ਹੈ ਅਤੇ ਵੈਕਸੀਨ ਹੀ ਪਹਿਲਾਂ ਲਗਵਾ ਕੇ ਰੱਖਣੀ ਪੈਣੀ ਤੁਹਾਨੂੰ, ਬਾਅਦ 'ਚੋਂ ਕੋਈ ਫਾਇਦਾ ਨਹੀਂ। ਜਦੋਂ ਡਿਜ਼ੀਜ਼ ਆਊਟਬ੍ਰੇਕ ਹੋ ਗਈ ਫਿਰ ਕੋਈ ਫਾਇਦਾ ਨਹੀਂ ਹੈਗਾ ਇਹਦਾ।
ਵੈਕਸੀਨ ਲਗਵਾਉਣ।
ਹੋਰ ਸਰ, ਜੋ ਹੋਰ ਬ- ਬੱਕਰੀ ਪਾਲਕ ਨੇ, ਉਹਨਾਂ ਨੂੰ ਅਪੀਲ ਕਰਦੇ ਹੋ ਵੈਕਸੀਨ ਕਰਵਾ ਲੈਣ ਆਪਣੀ?
ਹਾਂਜੀ ਹਾਂਜੀ, ਜਿਹੜੇ ਵੀ ਹੈਗੇ ਬਾਕੀ ਬੱਕਰੀ ਫਾਰਮ ਫਰੀਦਕੋਟ ਤਹਿਸੀਲ ਦੇ, ਤੰਦਰੁਸਤ ਤੰਦਰੁਸਤ ਜਾਨਵਰਾਂ ਦੇ ਲਗਵਾਉਣ ਵੈਕਸੀਨ, ਕਿਉਂਕਿ ਜਿਹੜੇ ਬਿਮਾਰ ਹੈ ਉਹਨਾਂ ਦੇ ਨਹੀਂ ਵੈਕਸੀਨ ਇਹ ਲੱਗ ਸਕਦੀ।
ਤਾਂ ਸੁਣਿਆ ਤੁਸੀਂ, ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਫਰੀਦਕੋਟ ਪ੍ਰਵੀਨ ਕੁਮਾਰ ਨੇ ਦੱਸਿਆ ਹੈ ਕਿ ਵਾਕਈ ਅ, ਜਿਹੜਾ ਇਹ ਰੋਗ ਹੈਗਾ ਹੈ, ਬੱਕਰੀਆਂ ਨੂੰ ਆਇਆ ਹੈ, ਜਿਸ ਦੇ ਨਾਲ ਉਹਨਾਂ ਨੇ ਦੱਸਿਆ ਕਿ ਹਜੇ ਤੱਕ ਪੰਦਰਾਂ ਤੋਂ ਵੀਹ ਦੇ ਕਰੀਬ ਜਿਹੜੀ ਡੈਥ ਹੋਈ ਹੈ। ਹਾਲਾਂਕਿ ਜਿਹੜਾ ਪਸ਼ੂ ਪਾਲਕ ਹੈਗਾ ਹੈ, ਉਸਨੇ ਦੋ ਸੌ ਦੇ ਕਰੀਬ ਦੱਸਿਆ, ਕਿਉਂਕਿ ਇਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਬਾਈ ਤਰੀਕ ਤੱਕ ਜਿਹੜੀ ਉਹਨਾਂ ਦੇ ਕੋਲ ਅੰਕੜੇ ਆਏ ਸੀ ਇਸ ਤਰੀਕੇ ਦੇ, ਉਸ ਤੋਂ ਪਹਿਲਾਂ ਕੀ ਅੰਕੜੇ ਨੇ ਉਹ ਉਹਨਾਂ ਨੂੰ ਹਜੇ ਤੱਕ ਨਹੀਂ ਪਤਾ। ਤੇ ਨਾਲ ਹੀ ਇਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਕਿਤੇ ਨਾ ਕਿਤੇ ਸਾਵਧਾਨ ਜ਼ਰੂਰ ਰਹਿਣ, ਉਸ ਏਰੀਏ ਦੇ ਵਿੱਚ ਨਾ ਜਾਣ, ਤਾਂ ਜੋ ਹੋਰ ਵੀ ਕਿਸੇ ਜਾਨਵਰਾਂ ਨੂੰ ਇਹ ਬਿਮਾਰੀ ਨਾ ਫੈਲੇ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।